ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ Guru Gobind Singh ji ਮਹਾਰਾਜ ਜਦੋਂ ਕੇਵਲ ਬਾਲ ਅਵਸਥਾ ਵਿੱਚ 9 ਸਾਲ ਦੀ ਉਮਰ ਵਿੱਚ ਹੀ ਸਨ, ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਹਾਦਤ ਦਾ ਜਾਮ ਪੀਣਾ ਪੈਂਦਾ ਹੈ। ਗੁਰੂ ਸਾਹਿਬ ਦੇ ਸੀਸ ਦਾ ਸੰਸਕਾਰ ਅਨੰਦਪੁਰ ਸਾਹਿਬ ਵਿਖੇ ਕਰ ਦਿੱਤਾ ਜਾਂਦਾ ਹੈ ਤੇ ਕੁਝ ਦਿਨ ਬਾਅਦ ਲੱਖੀ ਸ਼ਾਹ ਵਣਜਾਰੇ ਦੇ ਨਾਲ ਦਿੱਲੀ ਦੀ ਸੰਗਤ ਗੁਰੂ ਜੀ ਦੇ ਦਰਸ਼ਨ ਕਰਨ ਆਉਂਦੀ ਹੈ। ਭੇਟਾਵਾਂ ਰੱਖੀਆਂ, ਮੱਥਾ ਟੇਕਿਆ, ਸਾਰੇ ਬੈਠ ਗਏ। ਦਸ਼ਮੇਸ਼ ਪਿਤਾ ਜੀ ਕਹਿਣ ਲੱਗੇ, ਕਹੋ ਗੁਰ ਪਿਆਰੇ ਵਣਜਾਰੇ, ਕਿਸ ਪ੍ਰਕਾਰ ਸਤਿਗੁਰ ਸੰਸਕਾਰੇ। ਲੱਖੀ ਸ਼ਾਹ ਸੁਣ ਕੇ ਹੈਰਾਨ ਰਹਿ ਗਿਆ, ਮੇਰੇ ਬਿਨਾਂ ਦੱਸੇ ਸਭ ਕੁਝ ਜਾਣਦੇ ਹਨ। ਅੰਤਰਜਾਮਤਾ ਨੂੰ ਵੇਖ ਕੇ ਸ਼ਰਧਾ ਵੱਧ ਗਈ। ਮਹਾਰਾਜ, ਆਪ ਸਭ ਜਾਣਦੇ ਹੋ, ਬਾਦਸ਼ਾਹ ਨੇ ਡੋਂਡੀ ਫਿਰਵਾਈ ਸਾਰੇ ਸ਼ਹਿਰ ਵਿੱਚ। ਇਨ ਕੋ ਸਿੱਖ ਸਾਧਕ ਨਰ ਜੋਏ, ਧਰ ਕੋ ਲੈ ਸੰਸਕਾਰੈ ਸੋਏ। ਸਾਰੇ ਸਿੰਘ ਬਾਦਸ਼ਾਹ ਦੀ ਡੋਂਡੀ ਤੋਂ ਬਾਅਦ ਡਰ ਕੇ ਲੁਕ ਗਏ, ਕਿਸੇ ਹਾਮੀ ਨਾ ਭਰੀ ਸਿੱਖੀ ਦੀ ਕਿ ਮੈਂ ਸਿੱਖ ਹਾਂ। ਇਹ ਗੱਲ ਸੁਣ ਕੇ ਦਸ਼ਮੇਸ਼ ਗੁਰੂ ਜੀ ਸ਼ੇਰ ਵਾਂਗ ਗਰਜ ਕੇ ਕਹਿਣ ਲੱਗੇ, ਸ੍ਰੀ ਗੋਬਿੰਦ ਸੁਨ ਕਰ ਐਸੇ, ਗਰਜਤ ਬੋਲੇ ਕਨਹਰ ਜੈਸੇ। ਇਹ ਬਿਧ ਕੋ ਅਬ ਪੰਥ ਬਨਾਵੇਂ, ਸਕਲ ਜਗਤ ਮੈਂ ਬਹੁ ਬਿਧ ਤਾਵੇਂ। Guru Gobind Singh ji ਗਰਜ ਕੇ ਉੱਚੀ ਆਵਾਜ਼ ਵਿੱਚ ਕਹਿਣ ਲੱਗੇ ਕਿ ਮੈਂ ਹੁਣ ਐਸਾ ਪੰਥ ਤਿਆਰ ਕਰਾਂਗਾ ਜਿਹੜਾ ਸਭ ਤੋਂ ਨਿਰਾਲਾ ਹੋਵੇਗਾ ਤੇ ਮੇਰਾ ਸਿੱਖ ਲੱਖਾਂ ਦੀ ਗਿਣਤੀ ਵਿੱਚ ਅਲੱਗ ਪਛਾਣਿਆ ਜਾਵੇਗਾ। ਜਿਵੇਂ ਬਗਲਿਆਂ ਦੇ ਝੁੰਡ ਵਿੱਚ ਇੱਕ ਹੰਸ ਵੱਖਰਾ ਹੀ ਦਿਸਦਾ ਹੈ, ਇਸੇ ਤਰ੍ਹਾਂ ਮੇਰਾ ਸਿੰਘ ਸਾਰੀ ਲੋਕਾਈ ਵਿੱਚ ਸਭ ਤੋਂ ਨਿਰਾਲਾ ਹੋਵੇਗਾ। ਇਹ ਪੰਥ ਨਿਰਾਲੇ ਦੀ ਮੈਂ ਤਿਆਰੀ ਕਰਾਂਗਾ। ਫਿਰ ਵਣਜਾਰੇ ਨੇ ਦੱਸਿਆ ਜਿਸ ਤਰ੍ਹਾਂ ਘਰ ਲਿਜਾ ਕੇ ਧੜ ਦਾ ਸੰਸਕਾਰ ਕੀਤਾ। ਗੁਰੂ ਜੀ ਸੁਣ ਕੇ ਬੜੇ ਪ੍ਰਸੰਨ ਹੋਏ, ਵਣਜਾਰੇ ਨੂੰ ਵਰ ਦਿੱਤੇ। ਸੁਣ ਪ੍ਰਸੰਨ ਤਿਸ ਪਰ ਤਬ ਹੋਏ, ਜਨਮ ਮਰਨ ਬੰਧਨ ਤਬ ਖੋਏ। ਫੂਲੈ ਫਲੈ ਜਗਤ ਮੈਂ ਭਾਰੀ, ਹੋਏ ਸੁਖ ਗੁਰ ਕਾਇਆ ਸੰਸਕਾਰੀ। ਤੇ ਗੁਰੂ ਜੀ ਨੇ ਹੁਕਮ ਕੀਤਾ ਕਿ ਪਿਤਾ ਗੁਰੂ ਤੇਗ ਬਹਾਦਰ ਜੀ ਦੇ ਫੁੱਲ ਉੱਥੇ ਹੀ ਰਹਿਣ ਦਿੱਤੇ ਜਾਣ। ਜਦੋਂ ਮੇਰਾ ਪੰਥ ਵਧੇਗਾ ਤਾਂ ਉੱਥੇ ਹੀ ਉਹਨਾਂ ਦੀ ਯਾਦ ਬਣੇਗੀ, ਉਹਨਾਂ ਦਾ ਅਸਥਾਨ ਹੋਵੇਗਾ ਅਤੇ ਉਹਨਾਂ ਦੀ ਪੂਜਾ ਹੋਵੇਗੀ। ਤੇ ਇੰਨੇ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।